ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy Farming YouTube channel ਵਿੱਚ ਤੁਹਾਡਾ ਸਵਾਗਤ ਹੈ। ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ ਤਾਂ ਜੋ ਆਉਣ ਵਾਲੀਆਂ ਨਵੀਂ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੌਲ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅੱਜ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਇੱਕ ਬਹੁਤ ਸੋਹਣੀ ਨੀਲੀ ਦੀ ਝੋਟੀ ਆ, ਬਿਲਕੁਲ ਪਾਕਿਸਤਾਨੀ ਨੀਲੀ ਜਿਹਨੂੰ ਆਪਾਂ ਕਹਿ ਦਿੰਦੇ ਆ, ਨਿੱਕੀ ਸਿੰਗੀ ਆ ਤੇ ਬਿਲਕੁਲ ਅੱਖ ਨੀਲੀ ਤੇ ਬੱਚਾ ਬਹੁਤ ਟੌਪ ਦਾ ਦਿੱਤਾ, ਡਾਇਮੰਡ ਦਾ, ਕੱਟੀ ਆਈ ਹੈ ਜੀ। ਠੀਕ ਹੈ ਜੀ, ਤੇ ਬਹੁਤ ਪਿਆਰਾ ਬੱਚਾ ਆਇਆ ਵਾ, ਚਾਰੇ ਪੈਰ ਧੋਤੇ ਆ, ਸੂਹ ਤੇ ਨਿਸ਼ਾਨ ਆ, ਬਿਲਕੁਲ ਡਾਇਮੰਡ ਦਾ ਬੱਚਾ ਆਇਆ, ਬਹੁਤ ਸੋਹਣੀ ਝੋਟੀ ਆ। ਤਾਂ ਕੁਆਲਿਟੀ ਇੱਕ ਨੰਬਰ ਇਹਦੇ 'ਚ, ਪਿੱਠ ਪੁੜਾ ਬਹੁਤ ਜ਼ਿਆਦਾ ਤੇ ਪਿੱਛੇ ਬੱਚਾ ਉਸ ਤੋਂ ਵੀ ਚੰਗਾ। ਇਹ ਬਿਲਕੁਲ ਥਣਾਂ ਥੁਣਾਂ ਦੀ ਗੱਲ ਕਰੀਏ ਤਾਂ ਬਹੁਤ ਸੋਹਣੀ, ਪਿੱਠ ਪੁੜਾ ਬਹੁਤ ਵਧੀਆ। ਬਾਕੀ ਗੋਲਡੀ ਇੱਧਰੋਂ ਐਂ ਨੂੰ ਕਰ ਲਾ ਮੇਰਾ ਵੀਰ। ਠੀਕ ਹੈ ਜੀ, ਇੱਥੇ ਪਿੱਛੇ ਕਰਕੇ ਇਹਨੂੰ ਚੰਦ ਨਾਲ ਨੂੰ ਰੋਕੀ ਮਾੜਾ ਜਿਹਾ। ਬਾਕੀ ਹਜੇ ਕੋਈ ਨਵਾਈ ਧਵਾਈ ਨਹੀਂ, ਤਾਜ਼ੀ ਸੂਈ ਕਰਕੇ। ਠੀਕ ਹੈ ਜੀ, ਤਾਂ ਬੱਚਾ ਬਹੁਤ ਸੋਹਣਾ ਜੀ ਆ। ਦੇਖੋ ਪਹਿਲਾਂ ਕੱਟੀ ਆਈ ਹੈ, ਚਾਰੇ ਪੈਰ ਧੋਤੇ ਆ, ਬਿਲਕੁਲ ਸੂਹ ਦੇ ਨਿਸ਼ਾਨ ਆ, ਪਿੱਛੇ ਹਵਾਨੇ ਤੇ ਵੀ ਡੱਬ ਆ। ਤੁਸੀਂ ਲੇਵਾ ਦੇਖੋ, ਬਹੁਤ ਸੋਹਣਾ ਝੋਟੀ ਨੇ ਪਾਇਆ। ਹਜੇ ਚੋਅ ਲਈ ਆਪਾਂ ਤਕਰੀਬਨ ਕਾਫੀ ਜ਼ਿਆਦਾ। ਆ ਲੇਵਾ ਦੇਖੋ ਜੀ, ਬਹੁਤ ਪਿਆਰਾ ਝੋਟੀ। ਦੂਜੇ ਸੂਏ ਤੱਕ ਹੋਰ ਭਾਰੀ ਹੋਊਗੀ, ਬਿਲਕੁਲ ਵਲੈਤਣਾ ਗਾਵਾਂ ਵਾਂਗੂ ਬਣੀ ਪਈ ਹੈ। ਤੇ ਪਿੱਠ ਪੁੜਾ ਵੀ ਬਹੁਤ ਸਾਫ ਸੁਥਰਾ, ਚੰਗੀ ਲੈਂਥ ਹੈ ਝੋਟੀ ਦੀ। ਤਾਂ ਪਿੱਠ ਪੁੜੇ ਦੀ ਗੱਲ ਕਰੀਏ ਤਾਂ ਆਲਾ ਦਰਜੇ ਦਾ, ਬਹੁਤ ਪਿਆਰੀ ਝੋਟੀ ਆ ਤੇ ਚੋਣ ਬਹੁਤ ਠੰਡੀ ਸੀਲ ਨਿਕਲੀ ਆ। ਆ ਤੁਸੀਂ ਥਣ ਦੀ ਕੁਆਲਿਟੀ ਚੈੱਕ ਕਰੋ, ਵੇਖੋ ਵਿੱਥਾਂ ਵਿਰਲਾਂ, ਥੱਲੇ ਪੰਡਾ ਪਾਈ ਫਿਰਦੀ ਆ। ਹਜੇ ਆਪਾਂ ਤਕਰੀਬਨ ਖਾਲੀ ਵਾਂਗੂ ਖਾਲੀ ਕਰ ਦਿੱਤੀ ਆ। ਠੀਕ ਹੈ, ਬੱਚਾ ਵੀ ਉਸ ਤੋਂ ਵੱਧ ਪਿਆਰਾ ਆਇਆ ਹੈ। ਆ ਕੱਟੀ ਦੇਖੋ, ਬਹੁਤ ਸੋਹਣੀ ਨੀਲੀ ਦੀ ਆਈ ਆ, ਚਾਰੇ ਪੈਰ ਧੋਤੇ ਬੱਚੇ ਦੇ। ਤੇ ਬਿਲਕੁਲ ਆਪਾਂ ਗੱਲ ਕਰੀਏ, ਆ ਦੇਖੋ ਜੀ ਚੁੰਘ ਰਹੀ ਆ, ਠੰਡੀ ਸੀਲ ਆ, ਬਹੁਤ ਸੋਹਣੀ ਆ। ਹਜੇ ਆਹ ਦੇਖੋ ਜੀ ਬੱਚਾ, ਪਹਿਲਾਂ ਬੱਚਾ ਆਪਾਂ ਤੁਹਾਨੂੰ ਦਿਖਾਉਂਦੇ ਆ। ਕੱਟੀ ਬਹੁਤ ਸੋਹਣੀ ਆਈ ਹੈ ਜੀ, ਚਾਰੇ ਪੈਰ ਧੋਤੇ ਆ, ਧੁੰਨ ਤੇ ਨਿਸ਼ਾਨ ਆ, ਸੂਹ ਤੇ ਆ, ਤੇ ਬਿਲਕੁਲ ਪਿਆਰੀ ਆ। ਇਹ ਇੱਕ ਨਹੀਂ, ਆਪਾਂ ਦੋ ਖਰੀਦ ਰਹੇ ਆ। ਠੀਕ ਹੈ ਜੀ, ਤੁਹਾਨੂੰ ਚੈੱਕ ਕਰਾਉਂਦੇ ਆ। ਬਿਲਕੁਲ ਡਾਇਮੰਡ ਦੀ ਬੱਚੀ ਆ, ਡਾਕਟਰ ਸੁਖਵਿੰਦਰ ਵੀਰ ਹਰੀਕਿਆਂ ਵਾਲੇ, ਉਹਨਾਂ ਕੋਲੇ ਮਾਲੀ ਆ। ਤਾਂ ਬਿਲਕੁਲ ਡਾਇਮੰਡ ਦੀਆਂ ਜਿਹੜੀਆਂ ਝੋਟੀਆਂ ਕੱਟੀਆਂ ਬਹੁਤ ਛੇਤੀ ਦੁੱਧ ਤੇ ਆਉਂਦੀਆਂ। ਤਾਂ ਬੱਚਾ ਬਹੁਤ ਪਿਆਰਾ ਵਾ, ਜਦੋਂ ਪਹਿਲੇ ਸੂਏ ਸੂਗੀ ਤੇਰਾਂ ਚੌਦਾਂ ਕਿਲੋ ਦੇ ਕੱਟੀ ਵੀ ਸਟਾਰਟ ਹੋਊਗੀ। ਤਾਂ ਬਿਲਕੁਲ ਜਾਇਜ਼ ਮਾਰਕਿੰਗ ਆ, ਪਿੱਛੇ ਵੀ ਜਰਾਬਾਂ ਬਰਾਬਰ, ਅਗਲੀਆਂ ਵੀ ਸੂਹ ਤੇ ਨਿਸ਼ਾਨ ਆ। ਆ ਚੈੱਕ ਕਰੋ ਤੁਸੀਂ, ਬਹੁਤ ਸੋਹਣੀ ਕੱਟੀ ਤੇ ਮਾਂ ਉਸ ਤੋਂ ਚੰਗੀ ਆ।
ਤੇ ਚੈੱਕ ਕਰੋ। ਬਾਕੀ ਬਹੁਤ ਸੋਹਣੀ ਸਿੰਗੀ ਵੀ ਛੋਟੀ ਆ ਤੇ ਬਿਲਕੁਲ ਠੰਡੀ ਸੀਲ ਆ ਝੋਟੀ। ਬਾਕੀ ਕੋਈ ਸਮਾਂ ਪਾ ਕੇ ਦੋ ਚਾਰ ਦਿਨਾਂ ਵਿੱਚ ਚੰਗੇ ਦੁੱਧ ਤੇ ਆ ਜਾਊਗੀ। ਬੋਲਾ ਵੀ ਕਰਮ ਵਾਲੀ ਚੰਗੇ ਤੋਂ ਸਟਾਰਟ ਹੋਈ ਆ। ਤਾਂ ਕੋਈ ਵੀ ਕੰਟੈਕਟ ਜਿਹੜਾ ਆਪਣੇ ਨਾਲ ਵੀਰ ਨੇ, ਸੱਜਣ ਨੇ ਨੀਲੀ ਦੇ ਖਾਸ ਕਰਕੇ ਕੰਮ ਕਰਨਾ ਤਾਂ ਕਰ ਸਕਦਾ। ਬਾਕੀ ਓਵਰਆਲ ਸਾਰੀ ਚੰਗੀ ਆ। ਤਾਂ ਉਮੀਦ ਕਰਦੇ ਆ ਕਿ ਝੋਟੀ ਬਾਰਾਂ ਤੇਰਾਂ ਕਿਲੋ ਤੋਂ ਚੱਲੂਗੀ ਪਹਿਲਾਂ ਨਹੀਂ, ਕਿਉਂਕਿ ਕੁਆਲਿਟੀ ਬਹੁਤ ਜ਼ਿਆਦਾ ਝੋਟੀ ਦੇ ਵਿੱਚ ਤੇ ਠੰਡੀ ਸੀਲ ਆ, ਬੱਚੇ ਦਾ ਵੀ ਬਹੁਤ ਕਰਦੀ ਆ ਤੇ ਬਹੁਤ ਪਿਆਰੀ ਆ। ਹਜੇ ਸੂ ਸਵਾਦ ਦੇ ਵਿੱਚ ਆ, ਹਜੇ ਝੋਟੀ ਹੋਰ ਬਣੂਗੀ ਥਣੂਗੀ, ਜਿਵੇਂ ਜਿਵੇਂ ਨਿਖਾਰ ਆਊਗਾ। ਤੁਹਾਨੂੰ ਪਤਾ ਪਹਿਲਣਾ ਜਿਹੜੀਆਂ ਕੁਛ ਦਿਨ ਪਾ ਕੇ ਇਹਨਾਂ ਤੇ ਜਿਹੜਾ ਨਿਖਾਰ ਆਉਂਦਾ ਵਾ। ਐ ਨੂੰ ਕਰਦੇ ਚਾਨਣ ਵੱਲ ਨੂੰ ਕਰੀ, ਐ ਖੁਰਲੀ ਤੇ ਬੰਨਿਓ ਬੰਦ। ਆ ਦੇਖੋ ਥਣ ਦੀ ਕੁਆਲਿਟੀ, ਵਿੱਥਾ ਵਿਰਲਾ ਬਹੁਤ ਆ, ਹਜੇ ਭਲਾ ਭੁਲਾ ਝੋਟੀ ਦੇ ਵਿੱਚ ਪੂਰੀਆਂ। ਤੇ ਆਪਾਂ ਹਜੇ ਚੋਈ ਵੀ ਆ ਕਰਮਾਂ ਵਾਲੀ, ਫਿਰ ਵੀ ਉਨੀ ਬਣੀ ਪਈ ਥੱਲੇ ਆ। ਚੈੱਕ ਕਰੋ, ਝੋਟੀ ਹਜੇ ਹੋਰ ਖੁੱਲੂਗੀ ਲੇਵਾ, ਪਰ ਬਹੁਤ ਸੋਹਣੀ ਬੱਚੇ ਦੀ ਅੱਖ ਆਈ ਆ ਤੇ ਕੁਆਲਿਟੀ ਬਹੁਤ ਟੌਪ ਦੀ ਆ। ਅੱਜ ਤੁਹਾਨੂੰ ਇੱਕ ਔਂਸਰ ਝੋਟੀ ਦਿਖਾਉਣੀ ਆ ਨੀਲੀ ਦੀ, ਬਹੁਤ ਸੋਹਣੀ ਆ, ਕੁੰਡੀ ਆ, ਸ਼ੌਕੀਨ ਆ, ਜਿਹੜੇ ਚਾਰੇ ਪੈਰੇ ਤੇ ਧੋਤੇ ਆ, ਮਾਰਕਿੰਗ ਬਹੁਤ ਜਾਇਜ਼ ਆ, ਥੱਲੇ ਝਾਲਰ ਤੇ ਵੀ ਨਿਸ਼ਾਨ ਆ। ਤੇ ਬਿਲਕੁਲ ਆਪਾਂ ਜਿਹੜਾ ਦਿਖਾਉਂਦੇ ਆ ਬਿਲਕੁਲ ਧੁੰਨ ਤੇ ਵੀ ਆ ਤੇ ਬਹੁਤ ਸੋਹਣੀ ਨੀਲੀ ਦੀ ਜਿਹੜੀ ਇਹ ਝੋਟੀ ਆ ਤੇ ਬਿਲਕੁਲ ਨਵੇਂ ਦੁੱਧ ਹੋਣ ਵਾਲੀ ਆ, ਬਿਲਕੁਲ ਔਂਸਰ ਝੋਟੀ ਆ ਤੇ ਸਿੰਗੀ ਸੁੰਗੀ ਬਹੁਤ ਸੋਹਣੀ ਆ, ਬਿਲਕੁਲ ਬੱਗੀ ਮੋਛਾ, ਮੱਥੇ 'ਚ ਬੱਲ ਆ ਜਿਹੜਾ ਤੇ ਅੱਖਾਂ 'ਚ ਵੀ ਜਵਾਬ ਹੈਗਾ ਤੇ ਧੁੰਨ ਧੰਨ ਬਿਲਕੁਲ ਜਿਹੜਾ ਇਹਦਾ ਚਿੱਟਾ ਵਾ ਤੇ ਅੱਗੇ ਝਾਲਰ ਤੇ ਵੀ ਆ ਤੇ ਬਿਲਕੁਲ ਜੰਮੀ ਕਲੀ ਆ ਤੇ ਚੰਗੇ ਜਿਹੜੀ ਰਿਕਾਰਡ ਵਾਲੀ ਝੋਟੀ ਆ। ਜਿਹੜਾ ਇਹਦਾ ਪਿਛੋਕੜ ਸੀਗਾ ਬਹੁਤ ਵਧੀਆ ਤੇ ਉਮੀਦ ਕਰਦੇ ਹਾਂ ਕਿ ਅੱਗੇ ਚੰਗਾ ਦੁੱਧ ਦੇਊਗੀ। ਬਾਕੀ ਥਣਾ ਥੁਣਾ ਦੀ ਜਿਹੜੀ ਵੰਡ ਆ ਬਹੁਤ ਸੋਹਣੀ ਆ, ਵਿੱਥਾ ਵਿਰਲਾ ਤੇ ਲੱਗਾ ਵਾ ਤੇ ਚਾਰੇ ਪੈਰੇ ਦੇ ਧੋਤੇ ਆ। ਤੇ ਕਿਸੇ ਵੀ ਭਰਾ ਨੇ, ਸੱਜਣ ਨੇ ਖਰੀਦ ਕੇ ਜਿਹੜਾ ਅੱਗੇ ਪਸ਼ੂ ਜਿਹੜਾ ਲਾਹੇਵੰਦ ਆ ਤੇ ਚੰਗੀ ਝੋਟੀ ਵੱਡੀ ਹੋ ਕੇ ਤਿਆਰ ਹੋ ਕੇ ਯਾਨੀ ਕਿ ਬਣੂਗੀ, ਜਿਹੜਾ ਆਪਾਂ ਅੱਗੇ ਇਹਦੇ ਤੋਂ ਜਿਹੜਾ ਲਾਹਾ ਲੈ ਸਕਦੇ ਹਾਂ। ਰੇਟ ਇਹਦਾ ਜਿਹੜਾ ਆਪਾਂ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ ਸਾਢੇ ਸਤਾਈ ਹਜ਼ਾਰ, ਉਹਦੇ ਵਿੱਚੋਂ ਛੋਟ ਛੱਪਾ ਹੋਊਗਾ ਤੇ ਬਹੁਤ ਪਿਆਰੀ ਝੋਟੀ ਆ। ਕਿਸੇ ਨੇ ਵੀ ਕੰਟੈਕਟ ਨਾ ਕਰਨਾ ਤਾਂ ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ ਤੇ ਕਰ ਸਕਦਾ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।